ਅੱਜ ਵੀ ਝਾਤੀ ਮਾਰ ਕੇ ਵੇਖ ਲਓ, ਦੁਨੀਆ ਸ਼ਿਕਾਰੀ ਬਣ ਕੇ ਤੁਰੀ ਫਿਰਨ ਡਈ ਆ। ਡਾਕਟਰ ਵੀ ਸ਼ਿਕਾਰੀ ਆ, ਡਾਕਟਰ ਵੀ ਸ਼ਿਕਾਰੀ ਆ। ਮਰਿਆ ਬੰਦਾ ਆਈਸੀਯੂ 'ਚ ਚਾਰ ਚਾਰ ਦਿਨ ਰੱਖ ਕੇ ਲੱਖਾਂ ਰੁਪਈਏ ਗਰੀਬਾਂ ਦੀਆਂ ਜੇਬਾਂ 'ਚੋਂ ਕੱਢ ਲਏ ਤੇ ਹਸਪਤਾਲ 'ਚ ਵੜਦਿਆਂ ਫੋਟੋ ਲੱਗੀ ਆ ਧੰਨ ਬਾਬਾ ਦੀਪ ਸਿੰਘ ਦੀ। ਬਾਬਾ ਦੀਪ ਸਿੰਘ ਵੀ ਆਂਦਾ ਨਾ ਹੀ ਲਾਉਣੋਂ ਨਕੰਮਿਆ, ਚੰਗੀ ਗੱਲ ਸੀ, ਆਹ ਕੰਮ ਕਰਨ ਨੂੰ ਥੋੜਾ ਹੈਗਾ ਸਮਾਂ। ਡਾਕਟਰ ਵੀ ਸ਼ਿਕਾਰੀ ਆ। ਸਰਕਾਰੀ ਕਚਹਿਰੀ ਦੇ ਵਿੱਚ ਬੈਠਾ ਅਫਸਰ ਜਿਹਦੀ ਆਪਣੀ ਪਤਾ ਨਹੀਂ ਤਿੰਨ ਲੱਖ ਰੁਪਈਆ ਤਨਖਾਹ ਵਾ, ਉਹ ਗਰੀਬ ਦੀ ਫਾਈਲ ਓਨਾ ਚਿਰ ਥੱਲੇ ਲੁਕਾ ਕੇ ਰੱਖਦਾ ਜਿੰਨਾ ਚਿਰ ਉਹ ਝੋਲੀ ਨਹੀਂ ਝਾੜ ਕੇ ਜਾਂਦਾ। ਉਹ ਟੁੱਟੀਆਂ ਚੱਪਲਾਂ ਵਾਲੇ ਦੇ ਕੋਲੋਂ ਵੀ ਪੰਜ ਸੱਤ ਸੌ ਰੁਪਈਆ ਭਾਲਦਾ ਤੇ ਸਵੇਰੇ ਮੱਥਾ ਸ਼ਹੀਦਾਂ ਨੂੰ ਟੇਕ ਕੇ ਆਉਣ ਡਿਆ ਹੁੰਦਾ। ਉਹ ਵੀ ਕਹਿੰਦਾ ਉਹ ਵੀ ਇੱਕ ਸ਼ਿਕਾਰੀ ਆ। ਚੌਂਕ 'ਚ ਖਲੋਤਾ ਵੱਡਾ ਅਫਸਰ ਰੇਹੜੇ ਵਾਲੇ ਦੇ ਕੋਲੋਂ, ਰਿਕਸ਼ੇ ਵਾਲੇ ਦੇ ਕੋਲੋਂ ਵੀ ਦੋ ਚਾਰ ਸੌ ਭਾਲਣ ਡਿਆ ਵਾ, ਉਹ ਵੀ ਇੱਕ ਸ਼ਿਕਾਰੀ ਆ। ਸ਼ਿਕਾਰੀ ਕਿਤੇ ਤੀਰ ਕਮਾਨ ਨਾਲ ਥੋੜਾ ਵਾ ਸ਼ਿਕਾਰੀ ਇਹਦੇ ਤੇ ਸਭ ਤੋਂ ਵੱਡੇ ਸ਼ਿਕਾਰੀ ਆ ਲਾਲ ਬੱਤੀਆਂ ਵਾਲੇ ਲੀਡਰ, ਇਹ ਸਭ ਤੋਂ ਵੱਡੇ ਸ਼ਿਕਾਰੀ। ਇਹਨਾਂ ਛੱਡਿਆ ਹੀ ਕੱਖ ਨਹੀਂ, ਜੋ ਆਇਆ ਕਿੱਲੀ ਨੱਪੀ ਤੁਰੇ ਆਉਂਦੇ ਆ, ਆਹ ਵੀ ਖਾ ਲਿਆ, ਉਹ ਵੀ ਖਾ ਲਿਆ। ਚਿੱਟਾ ਪਿਆ ਪਿਆ ਕੇ ਤੁਹਾਡੇ ਪੁੱਤ ਖਾ ਗਏ, ਤੁਹਾਡੀਆਂ ਜਾਇਦਾਦਾਂ ਖਾ ਗਏ, ਤੁਹਾਡੇ ਸਿਧਾਂਤ ਖਾ ਗਏ, ਤੁਹਾਡੀ ਗੁਰਮਤ ਖਾ ਗਏ, ਤੁਹਾਡੀ ਸਿੱਖੀ ਖਾ ਗਏ। ਲੀਡਰਾਂ ਤੋਂ ਵੱਡਾ ਸ਼ਿਕਾਰੀ ਕੌਣ ਆ? ਇੱਥੇ ਬੰਦੇ ਸ਼ਿਕਾਰੀ ਬਣ ਕੇ ਤੁਰੇ ਫਿਰਨ ਡਏ। ਸ਼ਿਕਾਰੀ, ਸ਼ਿਕਾਰ ਕਰਨਾ, ਸ਼ਿਕਾਰ ਕਰਨਾ, ਸ਼ਿਕਾਰ ਕਰਨਾ। ਇੱਕ ਚੀਜ਼ ਕਹਿ ਦਿਆਂ, ਗੱਲ ਕੌੜੀ ਆ, ਫਿਰ ਢਾਡੀ ਸਿੰਘ ਰਚਨਾ ਕਹਿਣਗੇ। ਸਾਡੇ ਚੋਂ ਕਈ ਵਾਰੀ ਬਹੁਤੀ ਵਾਰ ਬੰਦਾ ਪਤਾ ਕੀ ਕਹਿੰਦਾ ਵਾ, ਆਪਾਂ ਤੇ ਬਿਲਕੁਲ ਸ਼ਾਕਾਹਾਰੀ ਬੰਦੇ ਆ, ਮਾਸ ਮੱਛੀ ਦੇ ਨੇੜੇ ਨਹੀਂ ਜਾਈਦਾ, ਕਹਿੰਦੇ ਨਾ ਆਪਾਂ। ਮੈਨੂੰ ਨਾ ਪੁੱਛਿਓ, ਗੁਰੂ ਗ੍ਰੰਥ ਸਾਹਿਬ ਨੂੰ ਪੁੱਛ ਲਓ। ਮੇਰੇ ਵਰਗੇ ਬੰਦੇ ਜਿਹੜੇ ਇਹ ਦਾਅਵਾ ਕਰਦੇ ਨਾ ਅਸੀਂ ਪਿਓਰ ਵੈਜੀਟੇਰੀਅਨ ਆ, ਸ਼ਾਕਾਹਾਰੀ ਆ, ਮੇਰੇ ਵਰਗੇ ਉਹ ਬੰਦੇ ਸਵੇਰੇ ਉੱਠਦਿਆਂ ਹੀ ਮਾਂਸ ਖਾਂਦੇ ਆ। ਤੁਸੀਂ ਆਖੋਗੇ ਕਿੱਦਾਂ? ਗੁਰੂ ਗ੍ਰੰਥ ਸਾਹਿਬ ਨੂੰ ਪੁੱਛ ਲਓ। ਉਹ ਕਹਿੰਦੇ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਕਿਰਪਾਨ ਭਾਵੇਂ ਤਿੰਨ ਦੀ ਬਜਾਏ ਛੇ ਫੁੱਟੀ ਪਾ ਲਾ, ਤੇ ਜੇ ਗਰੀਬ ਦਾ ਹੱਕ ਖਾਣ ਡਿਆ, ਮਾਸ ਹੀ ਖਾਣ ਡਿਆ, ਫਿਰ ਤੂੰ ਕੋਈ ਵੈਜੀਟੇਰੀਅਨ ਤੇਰੇ ਵਰਗਾ ਨਾਨ ਵੈਜੀਟੇਰੀਅਨ ਨਹੀਂ ਕੋਈ ਨਾ, ਤੂੰ ਤੇ ਖੂਨ ਦੇ ਪਿਆਲੇ ਭਰ ਭਰ ਗਰੀਬਾਂ ਦੇ ਪੀ ਜਾਂਦਾ। ਇਦਾਂ ਹੀ ਆ ਨਾ, ਜਿਹੜਾ ਬੰਦਾ ਸ਼ਾਮਾਂ ਨੂੰ ਦਿਹਾੜੀਦਾਰ ਦਾ ਪੰਜਾਹ ਰੁਪਈਏ ਵੀ ਘੁੱਟਣ ਨੂੰ ਫਿਰਦਾ, ਉਹ ਜਿੱਡਾ ਮਰਜ਼ੀ ਵੱਡਾ ਜਥੇਦਾਰ ਹੋਵੇ, ਉਹ ਤੋਂ ਵੱਡਾ ਨਿਕੰਮਾ ਹੀ ਕੋਈ ਨਹੀਂ ਬੰਦਾ। ਇੱਥੇ ਵੱਡੇ ਵੱਡੇ ਫੋਨ ਜੇਬਾਂ 'ਚ ਪਾਏ ਹੁੰਦੇ ਆ, ਮਾਈਆਂ ਨੇ ਮਹਿੰਗੇ ਸੂਟ ਪਾਏ ਹੁੰਦੇ ਆ, ਤੇ ਲੜਨ ਰਿਕਸ਼ੇ ਵਾਲੇ ਨਾਲ ਪੰਜਾਹਾਂ ਰੁਪਈਆਂ ਤੋਂ ਡਈਆਂ ਹੁੰਦੀਆਂ। ਉਹਦਾ ਵੀ ਹੱਕ ਖਾ ਜਾਈਏ ਵੀ ਅਸੀਂ ਇਹਦਾ ਹੀ ਖਾ ਜਾਈਏ, ਇਹਨੂੰ ਨਾ ਇਹਦੇ ਪੱਲੇ ਨਹੀਂ ਕੱਖ ਪੈਣ ਦੇਣਾ ਸੀ। ਇੱਥੇ ਲੋਕਾਂ ਦੀਆਂ ਪੰਜਾਹ ਪੰਜਾਹ ਕਿੱਲੇ ਪੈਲੀਆਂ ਤੇ ਵੀਹ ਵੀਹ ਫੁੱਟੇ ਪਈਏ ਪਏ ਜਿਹੜੇ ਸੀ ਨਾ, ਉਹ ਛਾਂਗੀ ਜਾਂਦੇ ਆ, ਬੈਠੇ ਬੈਠੇ ਛਾਂਗੀ ਜਾਂਦੇ ਛਾਂਗੀ ਜਾਂਦੇ ਵੀ ਇਧਰੋਂ ਵੀ ਮਿਲਾ ਲਈਏ, ਇਧਰੋਂ ਮਿਲਾ ਲਈਏ, ਹੋ ਰਿਹਾ ਕਿ ਅੱਠ ਦਸ ਫੁੱਟ ਉਹ ਹੱਕ ਪਰਾਇਆ ਹੀ ਆ, ਹੋਰ ਉਹਨਾਂ ਨੇ ਕੀ ਕੀਤਾ ਵਾ। ਸੱਤਰ ਲੱਖ ਦੀ ਕੋਠੀ ਪਾ ਕੇ ਤੇ ਰੈਂਪ ਅੱਧੀ ਗਲੀ 'ਚ ਤਾਰਿਆ ਜਾ ਕੇ, ਉਹ ਹੱਕ ਪਰਾਇਆ ਹੀ ਆ, ਹੋਰ ਕੀ ਆ ਵੀ ਆ ਵੀ ਮੰਨ ਲਈਏ ਅਸੀਂ। ਇਹ ਹੱਕ ਪਰਾਏ ਦੀਆਂ ਨਿਸ਼ਾਨੀਆਂ ਵਾ। ਹੋਰ ਇਹਦੇ ਹੱਕ ਪਰਾਏ ਤੇ ਸਿੰਗ ਥੋੜਾ ਲੱਗੇ ਹੁੰਦੇ ਵੀ ਜਿੰਨਾ ਖਾਦੇ ਆ, ਇਹਦੇ ਅੰਦਰੋਂ ਅੰਦਰ ਹੀ ਬੜਾ ਕੁਝ ਖਾਦਾ ਜਾ ਰਿਹਾ ਵਾ। ਕੋਈ ਸਾਹਮਣੇ ਖਾਂਦਾ ਤੇ ਚੋਰ ਆ, ਕੋਈ ਚੁੱਪ ਕਰਕੇ ਬੁੱਕਲ ਚ ਲਪੇਟ ਕੇ ਖਾਈ ਜਾਂਦਾ ਵਾ ਤੇ ਉਹ ਸਾਹਬ ਜੀ ਆ, ਸਲੂਟ ਵੱਜਣ ਡਏ ਆ। ਸਾਹਮਣੇ ਬੈਠਾ ਮਾਧੋ ਦਾਸ ਕਹਿੰਦਾ, ਮਹਾਰਾਜ ਇਹਦਾ ਮਤਲਬ ਤੁਸੀਂ ਮੈਨੂੰ ਵਿਗੜੇ ਨੂੰ ਸੁਧਾਰਨ ਆਏ ਜੇ। ਮਹਾਰਾਜ ਕਹਿੰਦੇ ਵਿਗੜਿਆ ਤੇ ਤੂੰ ਬੜਾ, ਪਰ ਤੈਨੂੰ ਸੁਧਾਰਨ ਦੀ ਕੋਸ਼ਿਸ਼ ਕੋਈ ਨਹੀਂ ਕੀਤੀ, ਤੂੰ ਸ਼ਿਕਾਰੀ ਜੰਮਿਆ, ਤੂੰ ਸਾਧੂ ਬਣ ਕੇ ਵੀ ਸ਼ਿਕਾਰੀ ਬਣ ਗਿਓ, ਤੇ ਤੂੰ ਸ਼ਿਕਾਰੀ ਕਾਹਦਾ ਵਾ? ਤੂੰ ਆਨਾ ਮੇਰੇ ਕੋਲ ਰਿੱਧੀਆਂ ਸਿੱਧੀਆਂ, ਤੈਨੂੰ ਤੇ ਇਹ ਨਹੀਂ ਪਤਾ ਵੀ ਮੇਰੇ ਮੰਜੇ ਤੇ ਕੌਣ ਆ ਕੇ ਬੈਠਾ, ਤੂੰ ਸਿੱਧੀਆਂ ਕਾਹਦੀਆਂ ਚੁੱਕੀ ਫਿਰਦਾ? ਇੱਥੇ ਕਈ ਚੁੱਕੀ ਫਿਰਦੇ ਆ। ਇੱਕ ਪਰਸੋਂ ਚੌਥ ਦਾ ਘੇਰਿਆ ਜੇਲ੍ਹ ਦੇ ਵਿੱਚ, ਭਲਾ ਕੌਣ? ਮੈਨੂੰ ਬੁਰਾ ਬਣਾਉਣਾ ਕਹਿ ਦਿਓ, ਪਤਾ ਹੀ ਆ, ਪਤਾ ਨਾ ਪਾਸਟਰ ਦਾ, ਫੂਕਾਂ ਮਾਰਦਾ ਹੁੰਦਾ ਸੀ, ਫੂਕ ਮਾਰ ਕੇ ਕੈਂਸਰ, ਫੂਕ ਮਾਰ ਕੇ ਉਹ ਠੀਕ ਕਰਤਾ, ਤੇ ਫੂਕ ਜੱਜ ਨੂੰ ਮਾਰ ਲੈਂਦਾ ਵੀ ਤਾਂ ਹੀ ਉੱਡ ਜਾ, ਤਾਂ ਹੀ ਫੂਕ ਹੀ ਮਾਰਨੀ ਸਾਰੀ ਜੇਲ੍ਹ ਨੂੰ ਮਾਰ ਦਿੰਦਾ ਵੀ ਤੂੰ ਕਿਤੇ ਹੋਰ ਜਾ ਕੇ ਸ਼ਿਫਟ ਹੋ ਜਾ ਜੇਲੇ। ਦੇਖੋ ਫੂਕਾਂ ਮਾਰਿਆਂ ਬੰਦੇ ਠੀਕ ਹੁੰਦੇ, ਤੇ ਈਸਾਈ ਧਰਮ ਦਾ ਸਭ ਤੋਂ ਵੱਡਾ ਜਿਹੜਾ ਪੋਪ ਆ ਉਹ ਵੀਲ ਚੇਅਰ ਤੇ ਬੈਠਾ, ਉਹਨੇ ਤੇ ਫੂਕ ਮਾਰੀ ਨਹੀਂ ਆਪਣੇ ਆਪ ਨੂੰ। ਹਜ਼ਰਤ ਈਸਾ ਦਾ ਸਤਿਕਾਰ ਆ ਬਹੁਤ ਜ਼ਿਆਦਾ, ਕਿਉਂਕਿ ਪੈਗੰਬਰ ਆ। ਈਸਾਈ ਧਰਮ ਦਾ ਸਤਿਕਾਰ ਆ ਕਿਉਂਕਿ ਕਿਸੇ ਦਾ ਧਰਮ ਆ, ਕਿਸੇ ਦੇ ਧਰਮ ਤੇ ਚੋਟ ਮਾਰਨੀ, ਕਿਸੇ ਧਰਮ ਦੇ ਪੈਗੰਬਰ ਨੂੰ ਮਾੜਾ ਕਹਿਣਾ, ਇਹ ਮੇਰੀ ਡਿਕਸ਼ਨਰੀ 'ਚ ਨਹੀਂ ਹੈਗਾ। ਪਰ ਧਰਮ ਦਾ ਬਾਣਾ ਪਾ ਕੇ ਜਿੰਨਾ ਪਖੰਡ ਕੀਤਾ ਜਾਂਦਾ ਵਾ, ਰਹਿ ਰੱਬ ਦਾ ਨਾਂ, ਕੱਲੇ ਪਾਸਟਰ ਥੋੜਾ ਵਾ। ਇਹ ਤੇ ਸਾਡੇ ਲੰਮੇ ਲੰਮੇ ਚੋਲੇ ਵਾਲੇ ਨਹੀਂ ਸੁਧਰਨ ਦੇ, ਮਹਾਰਾਜ ਦੀ ਹਜ਼ੂਰੀ ਦੇ ਵਿੱਚ ਲਾਗੇ ਗੱਦੀਆਂ ਲਾ ਕੇ ਬੈਠੇ, ਲੋਕਾਂ ਨੂੰ ਕੋਈ ਮਿਸ਼ਰੀ ਕਰ ਕਰ ਦੇਈ ਜਾਂਦਾ, ਕੋਈ ਲਾਚੀਆਂ ਕਰ ਕਰ ਦੇਈ ਜਾਂਦਾ, ਲੋਕੀ ਵੀ ਉੱਥੇ ਹੀ ਜਾ ਜਾ ਉੱਤੋਂ ਦੀ ਡਿੱਗਣ ਡਿਆ ਵੀ ਇੱਥੋਂ ਭਲਾ ਕੀ ਮਿਲ ਜਾਣਾ ਸਾਨੂੰ। ਧਰਮ ਦਾ ਬਾਣਾ ਪਾ ਕੇ ਸਾਡੇ ਆਪਣੇ ਬੜਾ ਪਖੰਡ ਕਰੀ ਜਾਂਦੇ। ਇਹ ਗੱਲ ਕਹਿ ਕੇ ਤੇ ਢਾਡੀ ਸਿੰਘ ਤਿਆਰ ਰੱਖਿਓ, ਰਚਨਾ ਆਪਾਂ ਕਹਿਣ ਲੱਗੇ ਆ। ਧਰਮ ਦਾ ਬਾਣਾ ਪਾ ਕੇ ਲੁੱਟਣਾ ਕਿੰਨਾ ਸੌਖਾ ਵਾ, ਬਚ ਜੋ ਜੇ ਬਚਿਆ ਜਾਂਦਾ, ਜੇ ਤੁਹਾਡਾ ਇੱਕੋ ਹੀ ਪਿਓ ਵਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ। ਇਸ ਤੋਂ ਗਾਂਹ ਸਾਡੇ ਵਾਸਤੇ ਉਜਾੜ ਏ। ਧਰਮ ਦਾ ਬਾਣਾ ਪਾ ਕੇ ਲੁੱਟਣਾ ਪਤਾ ਕਿੰਨਾ ਸੌਖਾ। ਜਦੋਂ ਨਵਾਂ ਨਵਾਂ ਬਾਬਾ ਰਾਮਦੇਵ ਆਇਆ ਸੀ ਨਾ, ਉਦੋਂ ਅਸੀਂ ਸਕੂਲ ਪੜ੍ਹਦੇ ਹੁੰਦੇ ਤੇ ਬੜਾ ਨਵਾਂ ਨਵਾਂ ਬੰਦਾ ਆਇਆ, ਅਸੀਂ ਵੀ ਆਖਣਾ ਇਹ ਪਤਾ ਨਹੀਂ ਕੌਣ ਆ ਗਿਆ। ਤੇ ਉਹਨੇ ਆਉਂਦਿਆਂ ਨਵੇਂ ਨਵੇਂ ਨੇ ਨਾ ਲੋਕਾਂ ਨੂੰ ਆਖਿਆ ਵੀ ਜੇ ਤੇ ਕਰਨੇ ਆ ਵਾਲ ਕਾਲੇ, ਇਹ ਬੁੱਢੇ ਨਹੀਂ ਹੋਣਾ, ਫਿਰ ਨੌਵਾਂ ਤੇ ਨੌ ਕਸਾਓ। ਵੇਖਿਆ ਕਸਾਉਂਦਿਆਂ? ਉਹ ਸਕੂਲੇ ਮੈਡਮਾਂ ਵੀ ਐਂ ਕਰੀ ਜਾਂਦੀਆਂ ਹੁੰਦੀਆਂ ਬੈਠੀਆਂ, ਮਾਈਆਂ ਗੁਰਦੁਆਰਿਆਂ 'ਚ ਬੈਠੀਆਂ ਵੀ ਇਦਾਂ ਹੀ ਕਰੀ ਜਾਂਦੀਆਂ ਏ, ਹਸਪਤਾਲਾਂ 'ਚ ਨਰਸਾਂ ਵੀ ਇਦਾਂ ਹੀ ਕਰੀ ਜਾਂਦੀਆਂ। ਬੀਬੀਆਂ ਨੂੰ ਥੋੜ੍ਹਾ ਜ਼ਿਆਦਾ ਹੁੰਦਾ ਵੀ ਚਲੋ ਸ਼ਾਇਦ ਵਾਲ ਕਾਲੇ ਰਹਿਣ। ਪਰ ਜਦੋਂ ਉਹਨੇ ਛੇ ਕੁ ਮਹੀਨੇ ਲੋਕਾਂ ਦੇ ਨੌਵਾਂ ਦੇ ਨੌ ਘਸਾ ਲਏ ਨਾ, ਤੇ ਹੈਗਾ ਹੀ ਬੰਦਾ ਬਿਜ਼ਨਸਮੈਨ, ਉਹਨੂੰ ਪਤਾ ਸੀ ਵੀ ਸਮਾਨ ਵੇਚਣਾ ਕਿੱਦਾਂ, ਮਟੀਰੀਅਲ ਵੇਚਣਾ ਕਿੱਦਾਂ। ਉਹ ਕਹਿੰਦਾ ਵੀ ਇਕੱਲੇ ਨਹੁੰ ਨਹੀਂ ਘਸਾਉਣੇ, ਆ ਇੱਕ ਸ਼ੈਂਪੂ ਵੀ ਨਾਲ ਦੇਣਾ ਤੇ ਇਹ ਵੀ ਖਰੀਦ ਲਓ ਨਾਲ ਹੋਣਾ। ਉਹਦੇ ਰਾਤੋਂ ਰਾਤ ਕਈਆਂ ਨੂੰ ਛੱਡ ਗਿਆ। ਹੋਰ ਸੁਣੋ, ਆ ਤੁਹਾਡੇ ਬਟਾਲੇ ਆ, ਕਰੋੜਾਂ ਦੀ ਖੀਰ ਖਵਾ ਗਿਆ ਸੀ। ਜੋ ਕੈਂਸਰ ਦਾ, ਜੋ ਸ਼ੂਗਰ ਦਾ ਮਰੀਜ਼, ਉਹ ਵੀ ਉਲਟ ਉਲਟ ਕੇ ਆਉਣ ਡਿਆ ਸੀ ਖੀਰ ਖਾਣ ਵਾਸਤੇ। ਸਾਨੂੰ ਪੂੜੀ ਛੋਲਿਆਂ ਦੀ ਖੁਸ਼ਬੂ ਆਉਣੀ ਚਾਹੀਦੀ ਆ, ਭਾਵੇਂ ਰੂੜੀ ਨੂੰ ਮੱਥਾ ਟਿਕਾ ਲਓ, ਅਸੀਂ ਰੂੜੀ ਨੂੰ ਵੀ ਮੱਥਾ ਟੇਕ ਜਾਣਾ। ਤੇ ਨਾਰੇ ਸਾਡੇ ਕੀ ਆ? ਰਾਜ ਕਰੇਗਾ ਖਾਲਸਾ, ਐਦਾਂ ਤੇ ਨਹੀਂ ਕਰੇਗਾ। ਗੱਲ ਤੇ ਉਹਨਾਂ ਦੀ ਮੈਂ ਕਰ ਰਿਹਾ ਵੀ ਫੂਕਾਂ ਮਾਰ ਮਾਰ ਕੇ ਲੋਕਾਂ ਦੇ ਦੁੱਖ ਦੂਰ ਕਰਦਾ ਸੀ ਤੇ ਆਪਣੀ ਫੂਕ ਜਦੋਂ ਨਿਕਲੀ ਪਤਾ ਵੀ ਨਹੀਂ ਲੱਗਣ ਦਿੱਤਾ ਅਗਲਿਆਂ ਨੇ। ਇਹ ਜਦੋਂ ਫੂਕਾਂ ਨਿਕਲਦੀਆਂ ਨਾ, ਫਿਰ ਵੱਡਿਆਂ ਵੱਡਿਆਂ ਦੀਆਂ ਫੂਕਾਂ ਬੰਦ ਹੋ ਜਾਂਦੀਆਂ ਵਾ। ਮਹਾਰਾਜ ਕਹਿੰਦੇ ਮਾਧੋ ਦਾਸ ਤੈਨੂੰ ਸੁਧਾਰਨ ਆਇਆ। ਤੇ ਮਾਧੋ ਦਾਸ ਕਹਿੰਦਾ ਮਹਾਰਾਜ ਮੈਂ ਤੇਰਾ ਬੰਦਾ। ਮਹਾਰਾਜ ਕਹਿੰਦਾ ਗੱਲੀ ਬਾਤੀ, ਉਹ ਬੰਦਾ ਬਣਨ ਵਾਸਤੇ ਬੰਦਿਆਂ ਵਾਲੇ ਕੰਮ ਕਰ। ਇੱਥੇ ਡਾਕਟਰ ਬਣਨਾ ਸੌਖਾ ਜੇ, ਇੰਜੀਨੀਅਰ ਬਣਨਾ ਸੌਖਾ ਜੇ, ਐਸ ਐਸ ਪੀ ਬਣਨਾ ਸੌਖਾ ਜੇ, ਸਰਪੰਚ ਪੰਚ ਬਣਨਾ ਸੌਖਾ ਜੇ, ਬੰਦਾ ਨਹੀਂ ਜੇ ਸਾਰੀ ਉਮਰ ਬਣਿਆ ਜਾਂਦਾ। ਸਾਡੇ ਬਜ਼ੁਰਗ ਕਹਿ ਦਿੰਦੇ ਤੇ ਨਾ ਕਈ, ਉਹ ਚੁੱਪ ਕਰਕੇ ਬੰਦਾ ਬਣ ਓਏ। ਬੰਦਾ ਬਣਨਾ ਬਹੁਤ ਔਖਾ ਵਾ। ਤੇ ਕਈ ਆ ਸਰੀਰ ਲਈ ਤੁਰੇ ਫਿਰਦੇ ਆ ਤੇ ਕਰਤੂਤਾਂ ਪਸ਼ੂਆਂ ਵਾਲੀਆਂ, ਕਰਤੂਤ ਪਸ਼ੂ ਕੀ ਮਾਨਸ ਜਾਤ। ਮਹਾਰਾਜ ਦੇ ਕੋਲ ਬੈਠਾ ਮਾਧੋ ਦਾਸ ਅੰਮ੍ਰਿਤ ਛਕਦਾ, ਬਾਬਾ ਬੰਦਾ ਸਿੰਘ ਬਹਾਦਰ ਬਣਦਾ। ਮਹਾਰਾਜ ਨੇ ਦਿੱਤਾ ਥਾਪੜਾ, ਕਹਿੰਦੇ ਤੂੰ ਸ਼ਿਕਾਰੀ ਸਾਂ, ਤੈਨੂੰ ਫੇਰ ਸ਼ਿਕਾਰੀ ਬਣਾਇਆ ਈ। ਆ ਚੁੱਕ ਪੰਜ ਤੀਰ, ਆ ਲੈ ਨਗਾਰਾ, ਆ ਲੈ ਪੰਜ ਸਿੱਖ ਤੇ ਪੰਜਾਬ ਦੀ ਧਰਤੀ ਤੇ ਜਾ। ਅੱਗੇ ਤੇ ਤੂੰ ਹਿਰਨੀਆਂ ਦੇ ਤੇ ਭੇਡਾਂ ਦੇ ਸ਼ਿਕਾਰ ਕਰਦਾ ਸਾਂ, ਹੁਣ ਜ਼ਾਲਮਾਂ ਦੇ ਸ਼ਿਕਾਰ ਕਰਨ ਵਾਸਤੇ ਤੈਨੂੰ ਅਸੀਂ ਤਿਆਰ ਬਰ ਤਿਆਰ ਕਰਨ ਲੱਗੇ ਹਾਂ। ਇੱਥੋਂ ਇੱਕ ਚੀਜ਼ ਹੋਰ ਸਮਝ ਲਿਓ, ਗੁਰੂ ਗੋਬਿੰਦ ਸਿੰਘ ਦੇ ਨੈਣਾਂ 'ਚ ਕਿੰਨੀ ਖਿੱਚ ਆ। ਗੁਰੂ ਗੋਬਿੰਦ ਸਿੰਘ ਨੇ ਨਿਗਾਹ ਭਰ ਕੇ ਵੇਖਿਆ ਸੈਦ ਖਾਂ ਜਰਨੈਲ ਨੂੰ ਸੈਦੇ ਸ਼ਾਹ ਫਕੀਰ ਬਣਾ ਦਿੱਤਾ। ਗੁਰੂ ਗੋਬਿੰਦ ਸਿੰਘ ਨੇ ਨਿਗਾਹ ਭਰ ਕੇ ਵੇਖਿਆ ਮਾਧੋ ਦਾਸ ਬੈਰਾਗੀ ਨੂੰ ਤਲਵਾਰ ਚਕਾ ਕੇ ਤੇ ਬਾਬਾ ਬੰਦਾ ਸਿੰਘ ਬਹਾਦਰ ਬਣਾ ਦਿੱਤਾ। ਫਕੀਰਾਂ ਨੂੰ ਜਰਨੈਲ ਤੇ ਜਰਨੈਲਾਂ ਨੂੰ ਫਕੀਰ ਗੁਰੂ ਗੋਬਿੰਦ ਸਿੰਘ ਦੀ ਇੱਕੋ ਵੇਖਣੀ ਨੇ ਕਰ ਦਿੱਤਾ, ਇੱਕੋ ਵੇਖਣੀ ਨੇ। ਤੇ ਜੇ ਅਜੇ ਵੀ ਕਹੀਏ ਵੀ ਗੁਰੂ ਗੋਬਿੰਦ ਸਿੰਘ ਕੋਲ ਮਿਲਿਆ ਕੱਖ ਨਹੀਂ, ਇਹਦਾ ਮਤਲਬ ਮਿਲਣਾ ਵੀ ਕੱਖ ਨਹੀਂ ਸਾਨੂੰ। ਮਹਾਰਾਜ ਨੇ ਮਾਧੋ ਦਾਸ ਤੋਂ ਬਣਾਇਆ ਬਾਬਾ ਬੰਦਾ ਸਿੰਘ ਬਹਾਦਰ, ਉਹਨੂੰ ਥਾਪੜਾ ਦੇ ਕੇ ਤੋਰਿਆ ਪੰਜਾਬ ਨੂੰ। ਸੂਰਬੀਰ ਬਹਾਦਰ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਜਿਵੇਂ ਪੰਜਾਬ ਵੱਲ ਨੂੰ ਆ ਰਿਹਾ ਹੈ ਤੇ ਜੋ ਕੁਝ ਉਹਨੇ ਕਰਨਾ ਹੈ ਢਾਡੀ ਸਿੰਘ ਤੁਹਾਡੇ ਚਰਨਾਂ ਦੇ ਅੰਦਰ ਹੈ।
ਬੰਦਾ ਸਿੰਘ ਸੀ ਪੰਜਾਬ ਵੱਲੇ ਆ ਰਿਹਾ। ਬੰਦਾ ਸਿੰਘ ਸੀ ਪੰਜਾਬ ਵੱਲੇ ਆ ਰਿਹਾ, ਜੋਸ਼ ਵਿੱਚ ਲਲਕਾਰੇ ਮਾਰ, ਉਹਨੇ ਚਿੱਠੀਆਂ ਸਿੰਘਾਂ ਵੱਲ ਭੇਜੀਆਂ। ਉਹਨੇ ਚਿੱਠੀਆਂ ਸਿੰਘਾਂ ਵੱਲ ਭੇਜੀਆਂ, ਜਿਹੜੀਆਂ ਲਿਖੀਆਂ ਸੱਚੀ ਸਰਕਾਰ, ਜਦੋਂ ਮਾਲਵੇ ਦੇ ਸਿੰਘਾਂ ਕੋਲ ਪਹੁੰਚੀਆਂ। ਜਦੋਂ ਮਾਲਵੇ ਦੇ ਸਿੰਘਾਂ ਕੋਲ ਪਹੁੰਚੀਆਂ, ਰੋਹ ਵਿੱਚ ਆ ਗਏ ਸਰਦਾਰ, ਬੰਦਾ ਸਿੰਘ ਸੂਰਮੇ ਨੂੰ ਆ ਮਿਲੇ। ਬੰਦਾ ਸਿੰਘ ਸੂਰਮੇ ਨੂੰ ਆ ਮਿਲੇ, ਬਾਜਾਂ ਵਾਲੇ ਦੇ ਅਜੀਤ ਤੇ ਜੁਝਾਰ, ਅੱਲਾ ਬੋਲ ਕੇ ਸਮਾਣੇ ਉੱਤੇ ਟੁੱਟ ਪਏ।
ਹੱਲਾ ਬੋਲ ਕੇ ਸਮਾਣੇ ਉੱਤੇ ਟੁੱਟ ਪਏ, ਆ ਹੋਣੀ ਅੱਜ ਨਾ ਟਲੇ। ਹੱਲਾ ਬੋਲ ਕੇ ਸਮਾਣੇ ਉੱਤੇ ਟੁੱਟ ਪਏ, ਲਾਹੇ ਵੈਰੀਆਂ ਦੇ ਜੰਗ ਚ ਸਥਾਰ। ਸ਼ਾਹਬਾਦ ਤੇ ਕੁੜਾਮ ਸਿੰਘਾਂ ਸੋਧਿਆ। ਸ਼ਾਹਬਾਦ ਦੇ ਕੁੜਾਮ ਸਿੰਘਾਂ ਸੋਧਿਆ, ਦਿੱਤਾ ਮੁਸਤਫਾ ਬਹਾਦੀ ਉਜਾੜ, ਵਿੱਚ ਹੀ ਕਪੂਰੀ ਤਾਈਂ ਘੇਰਿਆ। ਪਲਾਂ ਵਿੱਚ ਹੀ ਕਪੂਰੀ ਤਾਈਂ ਘੇਰਿਆ, ਫੇਰੀ ਵੈਰੀਆਂ ਦੇ ਖੂਬ ਤਲਵਾਰ। ਬੁੱਧੂ ਸ਼ਾਹ ਸੀ ਸ਼ਹੀਦ ਕੀਤਾ ਜਿਸ ਨੇ। ਬੁੱਧੂ ਸ਼ਾਹ ਸੀ ਸ਼ਹੀਦ ਕੀਤਾ ਜਿਸ ਨੇ, ਜਾ ਕੇ ਸੋਧਿਆ ਸਿੰਘਾਂ ਨੇ ਫੌਜ ਫੇਰ ਮਾਰਿਆ ਬਨੂੜ ਬੰਦਾ ਸਿੰਘ ਨੇ। ਫੇਰ ਮਾਰਿਆ ਬਨੂੜ ਬੰਦਾ ਸਿੰਘ ਨੇ, ਆਣ ਮਿਲੇ ਮਾਝੇ ਵਾਲੇ ਸਰਦਾਰ। ਸੱਤ ਸ਼ਹਿਰ ਸੀ ਉਜਾੜਿਆ ਮੌਜੀਆ। ਛੱਤ ਸ਼ਹਿਰ ਸੀ ਉਜਾੜਿਆ ਮੌਜੀਆ, ਹੋਈ ਦਸਵੇਂ ਗੁਰਾਂ ਦੀ ਜੈ ਜੈਕਾਰ। ਸੱਤ ਸ਼ਹਿਰ ਸੀ ਉਜਾੜਿਆ ਮੌਜੀਆ।
ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।